ਪੰਜਾਬ 'ਚ ਗੋਲੀ ਚੱਲਣਾ ਤਾਂ ਆਮ ਹੀ ਗੱਲ ਹੋ ਗਈ ਹੈ ਤੇ ਹੁਣੇ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਤੁਸੀਂ ਇਹ ਗੱਲ ਸਮਝ ਸਕਦੇ ਹੋ ਕਿ ਲੋਕਾਂ ਨੂੰ ਕੋਈ ਡਰ ਖਤਰਾ ਨਹੀਂ ਰਹਿ ਗਿਆ ਜਿਸ ਦੇ ਕੋਲ ਰਿਵਾਲਵਰ ਜਾਂ ਪਿਸਟਲ ਹੈ। ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ CCTV ਦੀਆਂ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਸਕੂਲ ਦੀ ਲੜਾਈ ਨੂੰ ਸੁਲਝਾਉਣ ਦੇ ਲਈ ਜਾਂ ਫਿਰ ਆਪਸ ਦੇ ਵਿੱਚ ਗੱਲਬਾਤ ਕਰਨ ਦੇ ਲਈ ਮੁੰਡੇ ਇਕੱਠੇ ਹੋਏ। ਤੁਸੀਂ ਇੱਕ ਗੱਡੀ ਦੇ ਵਿੱਚੋਂ ਉਤਰ ਰਹੇ ਹੋ ਮੁੰਡਿਆਂ ਨੂੰ, ਤੁਸੀਂ ਵੇਖ ਸਕਦੇ ਹੋ ਇੱਕ ਗੱਡੀ 'ਚੋਂ ਉਤਰਦੇ ਨੇ ਤੇ ਦੂਜੇ ਪਾਸੇ ਵੀ ਕੁਝ ਨੌਜਵਾਨ ਖੜੇ ਨੇ। ਇਹ ਨੌਜਵਾਨ 11ਵੀਂ 12ਵੀਂ ਦੇ ਨੌਜਵਾਨ ਨੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਉਹਨਾਂ ਦੇ ਨਾਲ ਜਿਹੜੀ ਇੱਕ ਗੱਡੀ ਦੇ ਵਿੱਚੋਂ ਨੌਜਵਾਨ ਉਤਰੇ, ਉਹਨਾਂ ਦੇ ਨਾਲ ਇੱਕ ਚਿੱਟੇ ਕੁੜਤੇ ਪਜਾਮੇ ਤੇ ਜੈਕਟ ਪਾਈ ਇੱਕ ਨੌਜਵਾਨ ਹੈ ਜਿਸਨੇ ਸਿਰ ਦੇ ਉੱਤੇ ਦਸਤਾਰ ਸਜਾਈ ਹੋਈ ਹੈ ਫਿਰੋਜ਼ੀ ਰੰਗ ਦੀ। ਤਾਂ ਉਹ ਤੁਸੀਂ ਵੇਖ ਸਕਦੇ ਹੋ, ਉਹ ਹੈ ਇੱਕ ਪਿੰਡ ਦਾ ਸਰਪੰਚ, ਯਾਨੀ ਕਿ ਇੱਕ ਪਿੰਡ ਦਾ ਸਰਪੰਚ ਹੈ ਜਿਹੜਾ ਇੱਕ ਉਮਰ ਦਰਾਜ਼ 30 35 ਸਾਲ ਦਾ ਜਾਂ 40 ਸਾਲ ਦਾ, ਤੁਸੀਂ ਜੋ ਜਾਣਕਾਰੀ ਹੈ ਉਸ ਦੇ ਵਿੱਚ ਦੱਸਿਆ ਜਾ ਰਿਹਾ। ਤੇ ਜਦੋਂ ਉਹ ਨੌਜਵਾਨਾਂ ਦੀ ਆਪਸ ਦੇ ਵਿੱਚ ਗੱਲ ਕਰਵਾਉਂਦਾ ਹੈ ਤੇ ਉੱਥੇ ਹੱਥੋਂ ਪਾਈ ਸ਼ੁਰੂ ਹੋ ਜਾਂਦੀ ਹੈ ਤੇ ਨੌਜਵਾਨਾਂ ਦੀ ਗੱਲ ਦੇ ਵਿੱਚ ਜਾਂ ਤੁਸੀਂ ਕਹਿ ਲਓ ਸਕੂਲ ਦੀ ਗੱਲ ਇੰਨੀ ਵੱਧ ਗਈ ਤੇ ਜਿਹੜਾ ਇਹ ਲੀਡਰ ਬਣਿਆ ਹੋਇਆ ਬੰਦਾ ਆਇਆ, ਆਪਣੀ ਡੱਬ ਦੇ ਵਿੱਚੋਂ ਪਿਸਟਲ ਕੱਢਦਾ ਹੈ। ਤੁਸੀਂ ਉਹ ਸਾਫ ਤਸਵੀਰਾਂ ਵੇਖ ਸਕਦੇ ਹੋ। ਪਹਿਲਾਂ ਉਹ ਪਿਸਟਲ ਕੱਢਦਾ ਹੈ ਤੇ ਉਹ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ ਤੇ ਇੱਕ ਜਿਹੜਾ ਨੌਜਵਾਨ ਜਿਹਨੇ ਵਾਈਟ ਕਲਰ ਦੀ ਹੁੱਡੀ ਪਾਈ ਹੁੰਦੀ ਹੈ, ਉਹਦੀ ਲੱਤ ਦੇ ਉੱਤੇ ਗੋਲੀ ਲੱਗ ਜਾਂਦੀ ਹੈ ਤੇ ਉਹਨੂੰ ਲੰਮੇ ਪਾ ਕੇ ਕੁੱਟਿਆ ਜਾਂਦਾ ਹੈ, ਜੋ ਤੁਸੀਂ ਤਸਵੀਰਾਂ 'ਚ ਸਾਫ਼ ਵੇਖ ਰਹੇ ਹੋ। ਤੇ ਜਦੋਂ ਉਹਨੂੰ ਕੁੱਟ ਰਹੇ ਨੇ ਤੇ ਨੌਜਵਾਨ ਆਪਣੀ ਜਾਨ ਬਚਾਉਣ ਦੇ ਲਈ ਉੱਠ ਕੇ ਭੱਜਦਾ ਹੈ, ਆਪਣੀ ਕਾਲੀ ਥਾਰ ਵਿੱਚ ਬੈਠਦਾ ਹੈ ਤੇ ਉੱਥੋਂ ਜਦੋਂ ਨਿਕਲਣ ਲੱਗਦਾ ਹੈ ਤਾਂ ਫਿਰ ਉਹ ਜਿਹੜਾ ਲੀਡਰ ਬਣਿਆ ਬੰਦਾ ਉਹ ਥਾਰ ਦੇ ਕੋਲ ਪਹੁੰਚਦਾ ਹੈ ਤੇ ਆਪਣੀ ਪਿਸਟਲ ਦਾ ਵੱਟ ਮਾਰ ਕੇ ਸ਼ੀਸ਼ਾ ਵੀ ਤੋੜ ਦਿੰਦਾ ਹੈ ਤੇ ਕਿਤੇ ਨਾ ਕਿਤੇ ਅੰਦਰ ਵੀ ਉਹਦੀ ਗੋਲੀ ਚੱਲ ਜਾਂਦੀ ਹੈ। ਤੇ ਇਹ ਤਸਵੀਰਾਂ ਜਿਹੜੀਆਂ ਖੌਫਨਾਕ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਅੰਮ੍ਰਿਤਸਰ ਦੀਆਂ, ਜਿੱਥੇ ਆਮ ਲੋਕਾਂ ਦੇ ਵਿੱਚ ਜਾਂ ਫਿਰ ਜਿਹੜੇ ਇਸ ਤਰ੍ਹਾਂ ਦੇ ਲੀਡਰ ਬਣੇ ਹੋਏ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਲਾਇਸੈਂਸੀ ਜਾਂ ਫਿਰ ਗੈਰ ਲਾਇਸੈਂਸੀ ਪਿਸਟਲਾਂ ਆ ਚੁੱਕੀਆਂ ਨੇ, ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਖਤਰਾ ਰਹਿ ਹੀ ਨਹੀਂ ਗਿਆ ਹੈ। ਜੇਕਰ ਸਕੂਲ ਦੀ ਕੋਈ ਬੱਚਿਆਂ ਦੀ ਗੱਲ ਹੈ, ਉਹਦੇ ਵਿੱਚ ਗੋਲੀਆਂ ਚਲਾਉਣ ਦਾ ਕੀ ਮਤਲਬ ਹੈ? ਤੇ ਜਿਹੜੇ ਨੌਜਵਾਨ ਦੇ ਗੋਲੀਆਂ ਲੱਗੀਆਂ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਕੀ ਦੱਸਿਆ, ਉਹ ਵੀ ਸੁਣ ਲਵੋ।
ਮੇਰਾ ਨਾਮ ਸਰ ਓਂਕਾਰ ਸਿੰਘ ਹੈ।
ਸਰ, ਕੀ ਇਨਸੀਡੈਂਟ ਹੋਇਆ ਜੀ ਇੱਥੇ?
ਸਰ, ਮੈਨੂੰ ਤੇ ਪਤਾ ਨਹੀਂ ਸਰ, ਮੈਂ ਤੇ ਪੈਲੀ ਦੇ ਵਿੱਚ ਆਪਣਾ ਡਿਆ ਸੀ ਤੇ ਮੈਨੂੰ ਫੋਨ ਆਇਆ ਸਰ, ਇੰਪੀਰੀਅਲ ਸਿਟੀ 'ਚੋਂ ਬੰਦਿਆਂ ਨੇ ਫੋਨ ਕੀਤਾ ਕਿ ਤੁਹਾਡੇ ਬੱਚਿਆਂ ਦੇ ਉੱਪਰ ਆ ਕੇ ਕਿਸੇ ਨੇ, ਹਰਿੰਦਰ ਨਾਂ ਦਾ ਬੰਦਾ ਹੈ ਨਿਜ਼ਾਮਪੁਰ ਦਾ, ਉਹ ਸਰ ਉਹਨੇ ਆ ਕੇ ਸਾਡੇ ਬੱਚਿਆਂ ਦੇ ਉੱਤੇ ਗੋਲੀਆਂ ਮਾਰਨੀਆਂ ਚਾਲੂ ਕਰ ਦਿੱਤੀਆਂ ਹੈ। ਸਾਨੂੰ ਪਤਾ ਨਹੀਂ ਕੀ ਗੱਲ ਹੋਈ ਹੈ ਸਰ, ਉਹ ਕਿੱਥੋਂ ਨਿਜ਼ਾਮਪੁਰੇ ਤੋਂ ਆ ਕੇ ਤੇ ਇੰਪੀਰੀਅਲ ਸਿਟੀ ਦੇ ਵਿੱਚ ਅਟੈਕ ਕਰ ਰਿਹਾ ਸਰ।
ਕਿੰਨੇ ਜਾਣੇ ਆਏ ਸੀ ਸਰ?
ਸਰ, ਉਹ 5-6 ਜਣੇ ਆਏ ਆ, ਵੀਡੀਓ ਰਿਕਾਰਡਿੰਗ ਹੈਗੀ ਏ, ਵੀਡੀਓ ਰਿਕਾਰਡਿੰਗ ਦੇ ਵਿੱਚ 5-6 ਜਣੇ ਆਏ ਆ।
ਅੱਛਾ ਜੀ।
ਤੇ ਸਰ ਉਹਨੂੰ ਮਗਰ ਜਿਹੜਾ ਕੁਲਦੀਪ ਧਾਲੀਵਾਲ MLA ਆ ਸਰ, ਉਹ ਉਹਨੂੰ ਸਪੋਰਟ ਕਰ ਰਿਹਾ ਏ, ਕ੍ਰੋਸ ਪਰਚਾ ਕਰਾ ਰਿਹਾ ਏ ਕੁਲਦੀਪ ਧਾਲੀਵਾਲ ਉਹਦੇ ਬੇਟੇ ਦਾ ਸਿਰ ਪੜਾ ਕੇ। ਸਾਡੇ ਕੋਲ CCTV ਸਾਰੀਆਂ ਫੁਟੇਜ ਨੇ ਸਰ, ਜਦੋਂ ਇੱਥੇ ਆ ਕੇ ਅਟੈਕ ਕੀਤਾ ਏ। ਜਿਹੜਾ ਆਮ ਆਦਮੀ ਵਾਲਾ ਕੁਲਦੀਪ ਧਾਲੀਵਾਲ ਭਾਸ਼ਣ ਦਿੰਦਾ ਏ ਕਿ ਅਸੀਂ ਗੈਂਗਸਟਰ ਖਤਮ ਕਰ ਰਹੇ, ਗੈਂਗਸਟਰ ਖਤਮ ਨਹੀਂ ਕਰ ਰਹੇ, ਸਾਰੇ ਗੈਂਗਸਟਰ ਪੈਦਾ ਕਰ ਰਹੇ ਨੇ।
ਕਿਹੜੀ ਜਗ੍ਹਾ ਤੇ ਬੇਟਾ ਐਡਮਿਟ ਇਸ ਵੇਲੇ?
Sir, civil line Amritsar.
Civil hospital.
ਹਾਂਜੀ, ਸਿਵਲ ਹਸਪੀਟਲ ਸਰ, ਉੱਥੇ ਐਡਮਿਟ ਹੈ ਸਰ।
ਅੱਛਾ ਜੀ, ਹਾਂ, ਕਿੱਥੇ ਗੋਲੀ ਲੱਗੀ ਹੈ ਜੀ?
ਕੋਈ ਸਾਡੀ ਉਹਦੇ ਸਰ ਲੱਤ 'ਚ ਲੱਗੀ ਏ। ਇਹ ਜਦੋਂ ਉਹ ਗੱਡੀ 'ਚ ਲੈ ਕੇ ਭੱਜਣ ਲੱਗੇ ਨੇ ਸਰ, ਉਹਨਾਂ ਨੇ ਥਾਰ ਦੇ ਉੱਪਰ ਅਟੈਕ ਕੀਤਾ ਸਰ, ਗੱਡੀ ਦੇ ਵਿੱਚ ਗੋਲੀਆਂ ਲੱਗੀਆਂ ਨੇ ਥਾਰ ਦੇ ਉੱਤੇ।
ਜੀ।
ਉਹ ਤੇ ਰੱਬ ਵੱਲੋਂ ਬਚ ਗਏ ਨੇ ਸਾਰੇ, ਤੇ ਮਾਰਨ ਦੀ ਨੀਤ ਨਾ ਆਇਆ। ਮੈਨੂੰ ਸਮਝ ਨਹੀਂ ਲੱਗਦੀ ਕਿ ਐਡੇ ਵੱਡੇ ਉਹਦੀ, ਮੈਨੂੰ ਪਤਾ ਨਹੀਂ ਕੋਈ 40-50 ਸਾਲ ਏਜ ਹੋਏਗੀ, ਸਾਨੂੰ ਅਕਲ ਹੀ ਨਹੀਂ ਹੈਗੀ, ਇੱਕ 22 ਸਾਲ ਦੇ ਬੱਚੇ ਦੇ ਉੱਤੇ ਅਟੈਕ ਕਰ ਰਿਹਾ ਉਹ।
ਸਰ, ਕੋਈ ਪੁਰਾਣੀ ਲਾਗ ਡਾਟ ਤੇ ਨਹੀਂ ਹੈਗੀ ਜੀ?
ਕੋਈ ਸਰ, ਅਸੀਂ ਤੇ ਜਾਣਦੇ ਵੀ ਨਹੀਂ ਉਹਨਾਂ ਨੂੰ ਕੌਣ ਹੈ।
ਤੇ ਫਿਰ ਕਿਸ ਗੱਲ ਤੋਂ?
ਜਾਂ ਹੋ ਸਕਦਾ ਹੈ ਕਿ ਕੁਲਦੀਪ ਧਾਲੀਵਾਲ ਹਾਰ ਗਿਆ ਹੋਵੇ ਤੇ ਉਹਨੇ ਕੋਈ ਉਹਨੂੰ ਮਿਲ ਗਿਆ ਹੋਵੇ ਕਿ ਅਸੀਂ ਕੋਈ ਗਲਤ ਵੋਟਾਂ ਪੈ ਗਈਆਂ, ਕੁਛ ਹੋ ਗਈਆਂ, ਤੇ ਇਹ ਸਾਡੇ ਬੱਚਿਆਂ ਦੇ ਉੱਤੇ ਅਟੈਕ ਕਰਾ ਰਹੇ ਨੇ ਤੇ ਕ੍ਰੋਸ ਪਰਚੇ ਕਰਾ ਰਹੇ ਕੁਲਦੀਪ ਧਾਲੀਵਾਲ ਹੁਣ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਾਥ ਦਿੱਤਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਸਰ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜੋ ਵੀ ਸਾਨੂੰ ਇਨਸਾਫ ਮਿਲਦਾ ਸਾਨੂੰ ਪੁਲਿਸ ਦਵਾਵੇ ਸਰ। ਪੋਲੀਟੀਕਲ ਦਾ ਪ੍ਰੈਸ਼ਰ ਹੁੰਦਾ ਹੈ, ਇਹਨਾਂ ਦੀ ਸਰਕਾਰ ਹੈ ਸਰ, ਉਹਨਾਂ ਨੇ ਪ੍ਰੈਸ਼ਰ ਪਾਉਣਾ ਹੀ ਪਾਉਣਾ ਹੈ। ਗਲਤ ਪਰਚੇ ਬਣਾ ਰਿਹਾ ਕੁਲਦੀਪ ਧਾਲੀਵਾਲ, ਉਹਦਾ ਬੇਟੇ ਦਾ ਸਿਰ ਪੜਾ ਦਿੱਤਾ ਹੈ।
ਅੱਛਾ ਜੀ, ਤੇ ਕਿੱਥੇ ਗੋਲੀ ਲੱਗੀ ਹੈ?
ਉਹਦੇ ਲੱਤ ਤੇ ਗੋਲੀ ਲੱਗੀ ਹੈ ਬੇਟੇ ਦੇ ਸਰ।
ਕੀ ਮੰਗ ਕੀ ਆ ਹੁਣ ਤੁਹਾਡੀ ਪ੍ਰਸ਼ਾਸਨ?
ਮੰਗ ਸਰ ਸਾਡੀ ਇਹੋ ਹੀ ਆ ਵੀ ਇਹ ਗਾਂਹ ਤੋਂ ਆਮ ਆਦਮੀ ਸਰਕਾਰ ਏ ਤੇ ਹੁਣ ਜਿੱਤੇ ਨਹੀਂ ਜ਼ਿਲ੍ਹਾ ਪ੍ਰੀਸ਼ਦ, ਮੈਂ ਕਹਿੰਦਾ ਇਹ ਸਰਕਾਰ ਆਉਣੀ ਨਹੀਂ ਚਾਹੀਦੀ ਜਿੰਨਾ ਇਹਨਾਂ ਨੇ ਗੈਂਗਸਟਰ ਪੈਦਾ ਕਰ ਦਿੱਤਾ ਹੈ, ਜਿੰਨਾ ਇਹਨਾਂ ਨੇ ਨਸ਼ਾ ਪੈਦਾ ਕਰ ਦਿੱਤਾ ਹੈ ਸਰ, ਇੰਨਾ ਗੰਦ ਪਾ ਦਿੱਤਾ ਹੈ ਸਰਕਾਰ ਨੇ ਸਰ ਕਿ ਸ਼ਰੇਆਮ ਬੱਚੇ ਮਾਰੇ, ਕਦੀ ਕਦੇ ਕਦੇ ਪੁਲਿਸ ਵਾਲਿਆਂ ਤੇ ਅਟੈਕ ਹੋ ਰਿਹਾ, ਕਦੀ ਕਿਸੇ ਬੱਚਿਆਂ ਦੇ ਉੱਤੇ ਅਟੈਕ ਹੋ ਰਿਹਾ ਸਰ।
CCTV ਹੈਗੀ ਹੈ ਜੀ?
ਹੈਗੀ ਹੈ ਸਰ, ਸਾਡੇ ਕੋਲ ਸਾਰੀਆਂ ਫੁਟੇਜ ਨੇ ਸਰ, ਅਸੀਂ ਤੇ ਇੱਥੇ ਰਹਿੰਦੇ ਹਾਂ ਸਰ, ਇੰਪੀਰੀਅਲ ਸਿਟੀ ਸਾਡੇ ਘਰ ਆ ਕੇ ਅਟੈਕ ਕੀਤਾ ਉਹਨਾਂ ਨੇ।
ਸਰ, ਸਾਰੀ ਗੱਡੀ ਵੀ ਤੋੜ ਦਿੱਤੀ ਗਈ।
ਆਹ ਗੱਡੀਆਂ ਟੁੱਟੀ ਹੈ ਸਰ, ਉਹ ਦੂਜੇ ਬੰਨੇ ਥਾਰ ਹੈ ਸਰ, ਉਹਦੇ ਵਿੱਚ ਗੋਲੀਆਂ ਲੱਗੀਆਂ ਨੇ।
ਅੱਛਾ ਜੀ,
ਉਹ ਤੇ ਮੈਨੂੰ ਲੱਗਦਾ ਮੈਂਟਲ ਹੈ ਸਰ, ਉਹਨੂੰ ਮੈਂਟਲ ਹਸਪੀਟਲ ਐਡਮਿਟ ਕਰਾਉਣਾ ਚਾਹੀਦਾ। ਇੱਥੇ ਸਿਵਲ ਬੰਦੇ ਕੋਈ ਇੱਥੋਂ ਬੱਚੇ ਲੰਘਦੇ ਨੇ, ਨਹੀਂ ਸਾਰਾ ਆਵਾਜ਼ ਆਈ ਹੈ, ਕਿਸੇ ਦੇ ਵੀ ਗੋਲੀ ਲੱਗ ਸਕਦੀ ਸਰ।
ਸ਼ਰੇਆਮ ਗੁੰਡਾਗਰਦੀ ਕੀਤੀ ਗਈ ਜੀ।
ਸ਼ਰੇਆਮ ਗੁੰਡਾਗਰਦੀ ਕੀਤੀ ਸਰ ਉਹਨੇ।
ਤਾਂ ਪਰਿਵਾਰ ਨੇ ਸਿੱਧੇ ਸਿੱਧੇ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਦੀਪ ਧਾਲੀਵਾਲ ਦੇ ਉੱਤੇ ਨਿਸ਼ਾਨਾ ਸਾਧ ਦਿੱਤਾ ਹੈ ਕਿ ਕੁਲਦੀਪ ਧਾਲੀਵਾਲ ਇਹਨਾਂ ਨੂੰ ਸਪੋਰਟ ਕਰ ਰਿਹਾ ਹੈ। ਤੇ ਉਧਰ ਹੀ ਪੁਲਿਸ ਨੇ ਕੀ ਦੱਸਿਆ, ਉਹ ਵੀ ਸੁਣ ਲਓ।
ਉਹਦੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ 12ਵੀਂ ਕਲਾਸ 'ਚ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ। ਇੱਕ ਮੁੰਡਾ ਫੇਰ ਪਿੰਡ ਦਾ, ਇੱਕ ਨਿਜ਼ਾਮਦੀਨ ਵਾਲੇ ਪਿੰਡ ਦਾ।
ਸਰ, ਕਾਰਨ ਪਤਾ ਲੱਗਾ ਕੀ ਕਾਰਨ ਸੀ?
ਬੱਚਿਆਂ ਦਾ ਕਾਰਨ ਕੀ ਹੈ ਜੀ, 11ਵੀਂ ਕਲਾਸ ਪੜ੍ਹਨ ਦਾ ਮਤਲਬ ਹੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੋਹਾਰਕਾ ਰੋਡ ਤੇ ਖੜੇ ਸੀਗੇ। ਜਦੋਂ ਲੋਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮਦੀਨ ਪਿੰਡ ਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀਗਾ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ?
ਉੱਥੇ 5 ਤੋਂ 6 ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਕੋ ਆਪਣਾ ਉਹ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਸੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ ਸੀ।
ਲਾਇਸੈਂਸੀ ਸੀ ਜਾਂ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਵੱਲੋਂ ਕੋਈ ਚਲਾਈ ਨਹੀਂ ਸਾਬਤ ਹੋਈ, ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ CCTV ਆਈ ਸਾਹਮਣੇ ਸਰ?
ਨਹੀਂ, ਅਜੇ CCTV ਕੋਈ ਸਾਹਮਣੇ ਨਹੀਂ ਆਈ, ਉਹ ਖੰਗਾਲ ਰਹੇ ਕੈਮਰੇ।
ਸਰ, ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ?
ਉਹ ਅਜੇ ਜੀ ਜੇਰੇ ਇਲਾਜ ਆ, ਅਜੇ ਉਹਨੇ ਬਿਆਨ ਨਹੀਂ ਲਿਖਾਇਆ। ਜੋ ਵੀ ਬਿਆਨ ਲਿਖਾਊਗਾ, ਜਿਹਦੇ ਖਿਲਾਫ ਲਿਖਾਊਗਾ, ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ।
ਕਿਹੜੀ ਕਿਹੜੀ
ਕੋਈ ਲੀਡਰ ਦਾ ਮੁੰਡਾ ਵੀ ਹੈ ਕੋਈ ਪਤਾ ਲੱਗ ਰਿਹਾ ਕੋਈ ਕੌਂਸਲਰ ਦਾ ਜਾਂ ਕੋਈ MLA ਦਾ ਮੁੰਡਾ ਹੈ ਕੋਈ?
ਨਹੀਂ ਜੀ, ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ।
ਸਰ, ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਜੀ ਬਿਆਨ ਲਿਖਾਊਗਾ, ਬਿਆਨ ਲਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰ ਤੇ ਪੁਲਿਸ ਵਾਲਿਆਂ ਨੇ ਕੀ ਕੁਝ ਦੱਸਿਆ, ਤੇ ਪਰਿਵਾਰਕ ਮੈਂਬਰਾਂ ਦਾ ਇਹੀ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਦੇ MLA Kuldeep Dhaliwal ਸ਼ਹਿ ਦੇ ਰਹੇ ਨੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਪਿਸਟਲਾਂ ਨੇ। ਉਹ ਛੋਟੀ-ਛੋਟੀ ਗੱਲ, ਬੱਚਿਆਂ ਦੀ ਲੜਾਈ, 11ਵੀਂ 12ਵੀਂ ਦੇ ਬੱਚਿਆਂ ਦੀ ਲੜਾਈ ਦੇ ਵਿੱਚ ਆ ਕੇ ਉਹਨਾਂ ਨੂੰ ਸਮਝਾਉਣਾ ਤਾਂ ਦੂਰ ਦੀ ਗੱਲ ਹੈ, ਸਿੱਧੀਆਂ ਆ ਕੇ ਗੋਲੀਆਂ ਚਲਾ ਰਹੇ ਨੇ ਤੇ ਇਸ ਤਰ੍ਹਾਂ ਮਾਹੌਲ ਹੋਰ ਖਰਾਬ ਹੋ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਦਹਿਸ਼ਤ ਫੈਲ ਰਹੀ ਹੈ। ਇੰਨਾ ਹੀ ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ ਜਿਹਦੇ ਕੋਲ ਵੀ ਪਿਸਟਲ ਹੈ, ਅੱਜ ਕੱਲ੍ਹ ਉਹ ਆਪਣੇ ਆਪ ਨੂੰ ਕਾਨੂੰਨ ਤੋਂ ਵੀ ਉੱਪਰ ਸਮਝਣ ਲੱਗ ਗਿਆ ਹੈ। ਜਿਹਦਾ ਦਿਲ ਕਰ ਰਿਹਾ ਹੈ ਜਿੱਥੇ ਮਰਜ਼ੀ ਗੋਲੀਆਂ ਚਲਾ ਰਿਹਾ, ਚਾਹੇ ਉਹ ਲਾਇਸੈਂਸੀ ਹੈ ਜਾਂ ਫਿਰ ਗੈਰ ਲਾਇਸੈਂਸੀ। ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਦੀ ਬਜਾਏ ਪੰਜਾਬ ਪੁਲਿਸ ਇਹਨਾਂ ਦੇ ਉੱਤੇ ਕੜੀ ਕਾਰਵਾਈ ਨਹੀਂ ਕਰ ਰਹੀ, ਜਾਂ ਤੁਸੀਂ ਕਹਿ ਲਓ ਕੜੀ ਕਾਰਵਾਈ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਸਿੱਧੇ ਤੇ ਸਿੱਧੇ ਲੋਕਾਂ ਨੂੰ ਵਧਾਵਾ ਹੋਰ ਮਿਲ ਰਿਹਾ ਹੈ। ਨਾ ਹੀ ਪੰਜਾਬ ਦੇ ਵਿੱਚ ਦੋ ਨੰਬਰੀ ਲਾਇਸੈਂਸੀ ਦੇ ਜਿਹੜੀ ਦੋ ਨੰਬਰੀ ਬੰਦੂਕਾਂ ਹੁੰਦੀਆਂ ਨੇ, ਜਾਂ ਤੁਸੀਂ ਕਹਿ ਸਕਦੇ ਹੋ ਗੈਰ ਲਾਇਸੈਂਸੀ, ਉਹਨਾਂ ਦੇ ਉੱਤੇ ਰੋਕ ਲੱਗ ਪਾ ਰਹੀ ਹੈ। ਕੋਈ ਉਹ ਵੇਲਾ ਸੀਗਾ ਜਦੋਂ ਲੜਾਈਆਂ ਬੇਸਬਾਲ ਜਾਂ ਫਿਰ ਦਾਤਰਾਂ ਦੇ ਨਾਲ ਹੁੰਦੀਆਂ ਸੀ, ਅੱਜ ਸਿੱਧੀਆਂ ਗੋਲੀਆਂ ਚੱਲ ਰਹੀਆਂ ਨੇ ਤੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਤਰ੍ਹਾਂ ਦਾ ਇਹ ਵੀ ਮਾਮਲਾ ਇੱਕ ਅੰਮ੍ਰਿਤਸਰ ਤੋਂ ਸਾਹਮਣੇ ਆਇਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।